Jalandhar ਦਾ ਸੱਟੇਬਾਜ਼ M S ਲੜਨਾ ਚਾਹੁੰਦਾ ਨਗਰ ਨਿਗਮ ਚੋਣਾਂ। ਹੁਣ ਐਮਐਸ ਰਾਜਨੀਤੀ 'ਚ ਰੱਖਣ ਜਾ ਰਿਹਾ ਕਦਮ। ਦੇਖਣਾ ਹੋਵੇਗਾ ਕਿਹੜੀ ਪਾਰਟੀ ਐਮਐਸ ਨੂੰ ਦੇਵੇਗੀ ਟਿਕਟ। ਨੌਜਵਾਨ ਨੂੰ ਬੰਧਕ ਬਣਾ ਕੇ ਕੁੱਟਮਾਰ ਕਰਨ ਤੇ ਕੱਟੀ ਸੀ ਜੇਲ੍ਹ। Jalandhar ਦੇ ਵੈਸਟ ਹਲਕਾ ਨਿਵਾਸੀ ਐਮਐਸ ਨਾਮ ਦੇ ਸੱਟੇਬਾਜ਼ ਨੇ ਆਪਣੇ ਬੁੱਕੀ ਦੇ ਕਾਰੋਬਾਰ ਤੋਂ ਮੋਟੀ ਦੌਲਤ ਬਣਾਈ ਹੈ। ਦੱਸ ਦਈਏ ਕਿ ਸੱਟੇਬਾਜ਼ ਅਕਸਰ ਆਪਣੇ ਕਾਰੋਬਾਰ ਨੂੰ ਲੈ ਕੇ ਵਿਵਾਦਾਂ ਦੇ ਵਿੱਚ ਰਹਿੰਦਾ ਹੈ। ਕਰੀਬ ਇੱਕ ਸਾਲ ਪਹਿਲਾਂ ਵੀ ਇਸੇ ਤਰ੍ਹਾਂ ਦੇ ਝਗੜੇ 'ਚ ਇਸ ਸੱਟੇਬਾਜ਼ ਨੇ ਜੇਲ੍ਹ ਦੀ ਹਵਾ ਵੀ ਕੱਟੀ ਸੀ। ਦੱਸ ਦਈਏ ਕਿ ਬੀਐਮਐਸ ਚੌਂਕ ਨੇੜੇ ਇੱਕ ਫਲੈਟ 'ਚ ਬੁੱਕੀ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਲੜਾਈ ਹੋਣ ਦੀ ਘਟਨਾ ਵਾਪਰੀ ਸੀ, ਜਿਸ ਨੂੰ ਲੈ ਕੇ ਐਮਐਸ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਰਿਹਾ ਸੀ ਤੇ ਜਿਸ ਫਲੈਟ ਦੇ ਵਿੱਚ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਲੜਾਈ ਹੋਈ ਸੀ, ਉਹ ਫਲੈਟ ਵੀ ਐਮਐਸ ਦਾ ਦੱਸਿਆ ਜਾਂਦਾ ਹੈ। ਦਰਅਸਲ ਫਲੈਟ 'ਚ ਐਮਐਸ ਨੇ ਗੈਂਗਸਟਰਸ ਦੀ ਮਦਦ ਦੇ ਨਾਲ ਇੱਕ ਨੌਜਵਾਨ ਨੂੰ ਬੰਧਕ ਬਣਾ ਕੇ ਉਸ ਦੀ ਬੁਰੇ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਸੀ ਤੇ ਇਸ ਮਾਮਲੇ ਦੇ ਵਿੱਚ ਤਤਕਾਲੀ ਪੁਲਿਸ ਕਮਿਸ਼ਨਰ ਕੁਲਦੀਪ ਸਿੰਘ ਚੌਹਾਨ ਨੇ ਸਖਤ ਕਾਰਵਾਈ ਕਰਦਿਆਂ ਐਮਐਸ ਅਤੇ ਉਸ ਦੇ ਸਾਥੀ ਗੈਂਗਸਟਰ ਖਿਲਾਫ ਕੇਸ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਸੀ। ਤਾਂ ਹੁਣ ਐਮਐਸ ਰਾਜਨੀਤੀ ਦੇ ਵਿੱਚ ਕਦਮ ਰੱਖਣ ਜਾ ਰਿਹਾ ਹੈ, ਤਾਂ ਦੇਖਣਾ ਹੋਵੇਗਾ ਕਿ ਕਿਹੜੀ ਪਾਰਟੀ ਐਮਐਸ ਨੂੰ ਟਿਕਟ ਦਿੰਦੀ ਹੈ, ਕਿਉਂਕਿ ਰਾਜਨੀਤੀ ਵਿੱਚ ਆਉਣ ਲਈ ਭਾਵੇਂ ਐਮਐਸ ਆਪਣਾ ਚੰਗਾ ਅਕਸ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਪਰ ਦੱਸ ਦਈਏ ਕਿ ਕਈ ਖਤਰਨਾਕ ਗੈਂਗਸਟਰ ਦੇ ਨਾਲ ਉਸ ਦੇ ਸੰਬੰਧ ਹਨ। ਇਹ ਦਿਖਾਵਾ ਉਹ ਸਿਰਫ ਇਸ ਲਈ ਕਰ ਰਿਹਾ ਹੈ ਕਿਉਂਕਿ ਰਾਜਨੀਤੀ ਦੇ ਵਿੱਚ ਉਸ ਦਾ ਪਹਿਲਾ ਪੜਾਅ ਹੈ, ਤਾਂ ਜੋ ਉਹ ਪਾਵਰ ਹਾਸਲ ਕਰ ਸਕੇ ਅਤੇ ਉਸ ਦੇ ਵੱਲੋਂ ਕੀਤੇ ਗਏ ਗੈਰ ਕਾਨੂੰਨੀ ਕੰਮਾਂ ਲਈ ਉਸ ਵਿਰੁੱਧ ਕੋਈ ਕਾਰਵਾਈ ਨਾ ਹੋ ਸਕੇ। ਤਾਂ ਹੁਣ ਦੇਖਣਾ ਹੋਵੇਗਾ ਕਿ ਕੋਈ ਪਾਰਟੀ ਐਮਐਸ ਨੂੰ ਟਿਕਟ ਦੇ ਕੇ ਆਪਣਾ ਅਕਸ ਖਰਾਬ ਕਰਦੀ ਹੈ ਜਾਂ ਫਿਰ ਨਹੀਂ। Jalandhar ਦਾ ਸੱਟੇਬਾਜ਼ ਐਮਐਸ ਲੜਨਾ ਚਾਹੁੰਦਾ ਨਗਰ ਨਿਗਮ ਚੋਣਾਂ। ਹੁਣ ਐਮਐਸ ਰਾਜਨੀਤੀ 'ਚ ਰੱਖਣ ਜਾ ਰਿਹਾ ਕਦਮ। ਦੇਖਣਾ ਹੋਵੇਗਾ ਕਿਹੜੀ ਪਾਰਟੀ ਐਮਐਸ ਨੂੰ ਦੇਵੇਗੀ ਟਿਕਟ। ਨੌਜਵਾਨ ਨੂੰ ਬੰਧਕ ਬਣਾ ਕੇ ਕੁੱਟਮਾਰ ਕਰਨ ਤੇ ਕੱਟੀ ਸੀ ਜੇਲ੍ਹ। Jalandhar ਦੇ ਵੈਸਟ ਹਲਕਾ ਨਿਵਾਸੀ ਐਮਐਸ ਨਾਮ ਦੇ ਸੱਟੇਬਾਜ਼ ਨੇ ਆਪਣੇ ਬੁੱਕੀ ਦੇ ਕਾਰੋਬਾਰ ਤੋਂ ਮੋਟੀ ਦੌਲਤ ਬਣਾਈ ਹੈ। ਦੱਸ ਦਈਏ ਕਿ ਸੱਟੇਬਾਜ਼ ਅਕਸਰ ਆਪਣੇ ਕਾਰੋਬਾਰ ਨੂੰ ਲੈ ਕੇ ਵਿਵਾਦਾਂ ਦੇ ਵਿੱਚ ਰਹਿੰਦਾ ਹੈ। ਕਰੀਬ ਇੱਕ ਸਾਲ ਪਹਿਲਾਂ ਵੀ ਇਸੇ ਤਰ੍ਹਾਂ ਦੇ ਝਗੜੇ 'ਚ ਇਸ ਸੱਟੇਬਾਜ਼ ਨੇ ਜੇਲ੍ਹ ਦੀ ਹਵਾ ਵੀ ਕੱਟੀ ਸੀ। ਦੱਸ ਦਈਏ ਕਿ ਬੀਐਮਐਸ ਚੌਂਕ ਨੇੜੇ ਇੱਕ ਫਲੈਟ 'ਚ ਬੁੱਕੀ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਲੜਾਈ ਹੋਣ ਦੀ ਘਟਨਾ ਵਾਪਰੀ ਸੀ, ਜਿਸ ਨੂੰ ਲੈ ਕੇ ਐਮਐਸ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਰਿਹਾ ਸੀ ਤੇ ਜਿਸ ਫਲੈਟ ਦੇ ਵਿੱਚ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਲੜਾਈ ਹੋਈ ਸੀ, ਉਹ ਫਲੈਟ ਵੀ ਐਮਐਸ ਦਾ ਦੱਸਿਆ ਜਾਂਦਾ ਹੈ। ਦਰਅਸਲ ਫਲੈਟ 'ਚ ਐਮਐਸ ਨੇ ਗੈਂਗਸਟਰਸ ਦੀ ਮਦਦ ਦੇ ਨਾਲ ਇੱਕ ਨੌਜਵਾਨ ਨੂੰ ਬੰਧਕ ਬਣਾ ਕੇ ਉਸ ਦੀ ਬੁਰੇ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਸੀ ਤੇ ਇਸ ਮਾਮਲੇ ਦੇ ਵਿੱਚ ਤਤਕਾਲੀ ਪੁਲਿਸ ਕਮਿਸ਼ਨਰ ਕੁਲਦੀਪ ਸਿੰਘ ਚੌਹਾਨ ਨੇ ਸਖਤ ਕਾਰਵਾਈ ਕਰਦਿਆਂ ਐਮਐਸ ਅਤੇ ਉਸ ਦੇ ਸਾਥੀ ਗੈਂਗਸਟਰ ਖਿਲਾਫ ਕੇਸ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਸੀ। ਤਾਂ ਹੁਣ ਐਮਐਸ ਰਾਜਨੀਤੀ ਦੇ ਵਿੱਚ ਕਦਮ ਰੱਖਣ ਜਾ ਰਿਹਾ ਹੈ, ਤਾਂ ਦੇਖਣਾ ਹੋਵੇਗਾ ਕਿ ਕਿਹੜੀ ਪਾਰਟੀ ਐਮਐਸ ਨੂੰ ਟਿਕਟ ਦਿੰਦੀ ਹੈ, ਕਿਉਂਕਿ ਰਾਜਨੀਤੀ ਵਿੱਚ ਆਉਣ ਲਈ ਭਾਵੇਂ ਐਮਐਸ ਆਪਣਾ ਚੰਗਾ ਅਕਸ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਪਰ ਦੱਸ ਦਈਏ ਕਿ ਕਈ ਖਤਰਨਾਕ ਗੈਂਗਸਟਰ ਦੇ ਨਾਲ ਉਸ ਦੇ ਸੰਬੰਧ ਹਨ। ਇਹ ਦਿਖਾਵਾ ਉਹ ਸਿਰਫ ਇਸ ਲਈ ਕਰ ਰਿਹਾ ਹੈ ਕਿਉਂਕਿ ਰਾਜਨੀਤੀ ਦੇ ਵਿੱਚ ਉਸ ਦਾ ਪਹਿਲਾ ਪੜਾਅ ਹੈ, ਤਾਂ ਜੋ ਉਹ ਪਾਵਰ ਹਾਸਲ ਕਰ ਸਕੇ ਅਤੇ ਉਸ ਦੇ ਵੱਲੋਂ ਕੀਤੇ ਗਏ ਗੈਰ ਕਾਨੂੰਨੀ ਕੰਮਾਂ ਲਈ ਉਸ ਵਿਰੁੱਧ ਕੋਈ ਕਾਰਵਾਈ ਨਾ ਹੋ ਸਕੇ। ਤਾਂ ਹੁਣ ਦੇਖਣਾ ਹੋਵੇਗਾ ਕਿ ਕੋਈ ਪਾਰਟੀ ਐਮਐਸ ਨੂੰ ਟਿਕਟ ਦੇ ਕੇ ਆਪਣਾ ਅਕਸ ਖਰਾਬ ਕਰਦੀ ਹੈ ਜਾਂ ਫਿਰ ਨਹੀਂ।